ਜਿਵੇਂ ਸਭ ਨੂੰ ਪਤਾ ਹੈ, ਮਿਊਜ਼ਿਕ ਸਮਰਾਟ Charanjit Ahuja ਜੀ ਉਹ ਸਾਡੇ ਦਰਮਿਆਨ ਮੌਜੂਦ ਨਹੀਂ ਰਹੇ। ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਆ ਤੇ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਜਜ਼ਬਾਤ ਹੈ? ਮਿਊਜ਼ਿਕ ਸਮਰਾਟ Charanjit Ahuja ਜੀ ਹੈ ਜੋ ਸਾਡੇ ਦਰਮਿਆਨ ਮੌਜੂਦ ਨਹੀਂ ਰਹੇ ਹੈ, ਤੁਹਾਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਇਸ 'ਚ?
ਕਹਿਣਾ ਤਾਂ ਅੱਜ ਕੋਈ ਕਹਿਣ ਵਾਲੇ ਸ਼ਬਦ ਹੀ ਨਹੀਂ ਲੱਭਦੇ ਗੁੱਡੀ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਹੁਣ ਤਾਂ ਜੇ ਸਵਰਗੀ ਵੀ ਕਹਿੰਦੇ ਆ, ਕਹਿਣ ਨੂੰ ਜੀ ਨਹੀਂ ਕਰਦਾ ਵੀ ਉਹਨਾਂ ਦੀ ਜਿਹੜੀ ਜਗ੍ਹਾ ਨਾ, ਉਹਨਾਂ ਦੀ ਜਗ੍ਹਾ ਨਹੀਂ ਕੋਈ ਲੈ ਸਕੂਗਾ ਛੇਤੀ। ਮੇਰੇ ਖਿਆਲ ਵੀ ਜਿਵੇਂ ਦਿੱਲੀ ਤੋਂ ਆ ਕੇ ਇੱਥੇ ਵੀ ਵਸੇ ਸੀ ਨਾ, ਬਹੁਤ ਚੰਗਾ ਲੱਗਦਾ ਸੀ ਵੀ ਇੱਥੇ ਵੀ ਉਹੋ ਜਿਹੀ ਮਾਰਕੀਟ ਬਣਾਉਣਗੇ। ਬਹੁਤ ਮਹਾਰਾਜ ਨੇ ਸਾਥ ਵੀ ਦਿੱਤਾ, ਪਰ ਵੀ ਘੱਲਿਆ ਨਾਨਕਾ ਸੱਦੇ ਉੱਠੇ ਜਾਏ। ਇਹ ਜੋ ਆਇਆ ਬੰਦਾ, ਜੋ ਆਵੇ ਸੋ ਚਲਸੀ ਹੈ ਨਾ, ਬੰਦੇ ਨੇ ਜਾਣਾ। ਅਹੂਜਾ ਸਾਹਿਬ ਵਰਗੀ ਸ਼ਖਸੀਅਤ ਪੈਦਾ ਨਹੀਂ ਹੋ ਸਕਦੀ ਬਾਈ ਜੀ ਇੱਥੇ। ਇਹਨਾਂ ਦਾ ਬਹੁਤ ਸਤਿਕਾਰ ਸੀ। ਇਹਨਾਂ ਨੇ ਜਿਹੜੇ ਕਲਾਕਾਰ ਨੂੰ ਹੱਥ ਪਾਇਆ, ਉਹਨੂੰ ਟੀਸੀ ਤੇ ਪਹੁੰਚਾ ਕੇ ਛੱਡਿਆ। ਮਾਣਕ ਸਾਹਿਬ ਤੋਂ ਲੈ ਕੇ ਛਿੰਦਾ ਜੀ ਤੋਂ, ਸਾਡੇ ਸੰਦੀਲਾ ਸਾਹਿਬ ਖੜ੍ਹੇ ਨੇ, ਇਹਨਾਂ ਦੀ ਬਹੁਤ ਅੱਛੇ ਅੱਛੇ ਕੈਸਟਾਂ ਕੀਤੀ, ਬਹੁਤ ਅੱਛੇ ਅੱਛੇ ਗੀਤ ਕੀਤੇ ਉਹਨਾਂ ਨੇ। ਮਹਾਰਾਜ ਕਰੇ ਵੀ ਉਹਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਸਥਾਨ ਦੇਵੇ, ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਹਾਂਜੀ, ਹਾਂ, ਬਾਕੀ
ਸਰ, ਤੁਸੀਂ ਵੀ ਕਾਫੀ ਇਮੋਸ਼ਨਲ ਹੋ ਰਹੇ ਹੋ, ਤੁਹਾਡੀਆਂ ਅੱਖਾਂ 'ਚ ਹੰਝੂ ਨਜ਼ਰ ਆ ਰਹੇ।
ਇਹ ਪਤਾ ਕੀ ਗੱਲ ਗੁੱਡੀ, ਜਿਹੜਾ ਇਹਨਾਂ ਨਾਲ ਜੁੜਿਆ, ਮੇਰੇ ਖਿਆਲ ਵੀ ਕਲਾਕਾਰ ਦਿਲੋਂ ਹੀ ਜੁੜਿਆ। ਤੇ ਇਹ ਤਾਂ ਹੁਣ ਅਸੀਂ ਲੁਧਿਆਣਿਓਂ ਆਏ ਹਾਂ, ਜਸਵੰਤ ਸੰਦੀਲਾ ਜੀ ਮੇਰੇ ਨਾਲ ਖੜ੍ਹੇ ਨੇ, ਉੱਥੋਂ ਆਏ ਆ ਤੇ ਚੱਲ ਕੇ ਉਹਨਾਂ ਦੀਆਂ ਗੱਲਾਂ ਮੁੱਕਦੀਆਂ ਨਹੀਂ ਗੀਆਂ। ਬਾਕੀ ਇਹਨਾਂ ਦੀਆਂ ਗੱਲਾਂ ਮੁੱਕਣੀਆਂ ਵੀ ਨਹੀਂ ਤੇ ਕਹਾਣੀ ਨਹੀਂ, ਇਹਨਾਂ ਤਾਂ ਇਤਿਹਾਸ ਰਚ ਕੇ ਗਏ ਆ ਅਹੂਜਾ ਸਾਹਿਬ, ਜਿੰਨਾ ਵੀ ਕਰਕੇ ਗਏ ਆ। ਬਾਕੀ ਹੁਣ ਸ਼ਮਸ਼ਾਨ ਘਾਟ ਲੈ ਕੇ ਜਾਣਾ ਇਹਨਾਂ ਨੂੰ, ਗੁਰੂ ਮਹਾਰਾਜ ਦੇ ਚਰਨਾਂ 'ਚ ਜਾਣਗੇ ਉੱਥੇ, ਬਾਕੀ ਨਾਲ ਜਾਵਾਂਗੇ, ਸਾਰੀ ਸੰਗਤ ਇਕੱਠੀ ਹੋਈ ਹੈ ਜੀ। ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ? ਤੁਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ, ਅੱਜ ਉਹ ਸਾਡੇ ਦਰਮਿਆਨ ਮੌਜੂਦ ਨਹੀਂ ਰਹੇ, ਕੀ ਜਜ਼ਬਾਤ ਹੈ ਤੁਹਾਡੇ?
ਅੱਜ ਕੇ ਸੰਗੀਤ ਦਾ ਇੱਕ ਯੁੱਗ ਚਲਿਆ ਗਿਆ। ਦੇਖੋ, ਅਹੂਜਾ ਸਾਹਿਬ ਨੇ, ਜੋ ਅਹੂਜਾ ਸਾਹਿਬ ਦੀ ਦੇਣ ਹੈ ਸੰਗੀਤ ਨੂੰ, ਨਾ ਤਾਂ ਕਿਸੇ ਨੇ ਪਹਿਲਾਂ ਐਸਾ ਕੰਮ ਕੀਤਾ, ਨਾ ਉਮੀਦ ਹੈ ਕੋਈ ਬੰਦਾ ਕਰੇਗਾ, ਕਿਉਂਕਿ ਜੋ ਉਹਨਾਂ 'ਚ ਹੁਨਰ ਸੀ, ਜੋ ਟੈਲੈਂਟ ਸੀ, ਅਸੀਂ ਆਪਦੀ ਜ਼ਿੰਦਗੀ 'ਚ ਕਿਸੇ ਐਸੇ ਇਨਸਾਨ ਨੂੰ ਨਹੀਂ ਦੇਖਿਆ। ਸਾਡਾ 50 ਸਾਲ ਦਾ ਉਹਨਾਂ ਨਾਲ ਵਾਸਤਾ ਸੀ। ਉਹ ਇੱਕ ਇਕੱਲੇ ਮਿਊਜ਼ਿਕ ਡਾਇਰੈਕਟਰ ਜਾਂ ਸੰਗੀਤਕਾਰ ਨਹੀਂ ਸੀ, ਇੱਕ ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਮਹਿਮਾਨ ਨਵਾਜ਼ ਸੀ। ਜਾਏ ਗਏ ਇਨਸਾਨ ਨੂੰ ਜਿਹੜਾ ਇੱਕ ਵਾਰੀ ਮਿਲ ਜਾਂਦਾ ਸੀ, ਉਹ ਸਾਰੀ ਜ਼ਿੰਦਗੀ ਉਹਨਾਂ ਨੂੰ ਭੁੱਲਦਾ ਨਹੀਂ ਸੀ। ਅਸੀਂ ਉਹਨਾਂ ਦੇ, ਮੇਰੇ ਖਿਆਲ 50 ਸਾਲ ਦਾ ਸਾਡਾ ਵਾਸਤਾ, ਅਸੀਂ 50 ਸਾਲ ਤੋਂ ਉਹਨਾਂ ਦੇ ਨਾਲ ਆ। ਜਦੋਂ ਉਹਨਾਂ ਦੀ ਸ਼ੁਰੂਆਤ ਹੋਈ ਦਿੱਲੀ, ਜਦੋਂ ਅਸੀਂ ਜਾਂਦੇ ਰਹੇ, ਫਿਰ ਅਸੀਂ ਹੁਣ ਸਾਡੇ ਉਹਨਾਂ ਨੇ EP, LP record ਕੀਤੇ। ਤੇ ਅਸੀਂ ਤਾਂ ਹੁਣ ਇਹੀ ਅਰਦਾਸ ਕਰਦੇ, ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਪਿੱਛੇ ਸੁੱਖ ਸ਼ਾਂਤੀ ਨਾਲ ਰਹੇ।
ਸ਼ੁਕਰੀਆ।